ਇਹ ਬਰਥਡੇ ਤੇ ਲਾਇਆ ਸੀ ਉਹਨਾਂ ਦੇ, ਹੈ ਨਾ?
ਇਹ ਤਾਂ ਵਧੀਆ ਟੋਆ ਜਿਹਾ ਬਣ ਗਿਆ, ਇਹ 'ਚ ਪਾਣੀ ਖੜਾ ਰਿਹਾ ਕਾਫੀ ਚਿਰ।
ਹਾਂਜੀ ਹਾਂਜੀ।
ਉਦੋਂ ਜਿਹੜਾ ਪਿੱਪਲ ਵੀ ਆਇਆ, ਉਹ 'ਚ ਵੀ ਇੱਦਾਂ ਹੀ ਸੀ।
ਇਹ ਡੂੰਘਾਈ ਜਿਹੀ ਹੈ ਨਾ ਇਹਦੀ, ਵਧੀਆ ਇਹਦੇ ਲਈ ਇਦਾਂ, ਕਿਉਂਕਿ ਬਰਸਾਤ ਬਰਸਾਤ ਤਾਂ ਇਹ ਵਧੀਆ ਨਿਕਲ ਜਾਣਾ ਉੱਪਰ ਨੂੰ।
ਨਹੀਂ ਉੱਠ ਖੜਿਆ ਬੂਟਾ ਤਾਂ।
ਹਾਂਜੀ ਹਾਂਜੀ। ਸਹੀ ਹੈ ਭਾਜੀ ਬੂਟਾ?
ਬੂਟਾ ਠੀਕ ਆ।
ਹੂੰ। ਇਹ ਵੀ ਜਨਮ ਦਿਨ ਤੇ ਲਗਾਇਆ ਸੀ ਉਹਨਾਂ ਦੇ, ਜੱਸਲ ਸਾਹਿਬ ਉਹਨਾਂ ਦੇ, ਹਨਾ? ਬੋਹੜ ਇੱਕ ਉੱਧਰ ਜਨਮ ਦਿਨ ਤੇ ਲਗਾਇਆ ਬੂਟਾ ਬੋਹੜ ਦਾ।
ਕਾਫੀ ਵੱਢਣੀ ਪੈਣੀ, ਦਾਤੀ ਲੈ ਕੇ ਆਊਂਗਾ ਕੱਲ੍ਹ ਨੂੰ।
ਇਹ ਦਾਤੀ।
ਦਾਤੀ ਨੂੰ ਕੋਈ ਨਹੀਂ ਤੇ ਦੱਬ।